ਹਾਂਜੀ ਬਾਈ ਜੀ, ਤਲਵੰਡੀ ਭਾਈ ਦੇ ਵਿੱਚ ਖੜੇ ਆ, ਤੁਹਾਨੂੰ ਘੋੜੇ ਘੋੜੀਆਂ ਸੇਲ ਵਾਲੀਆਂ ਵੀ ਦਿਖਾਉਣੀਆਂ ਨੇ ਤੇ ਸਾਰੇ ਜਾਨਵਰਾਂ ਦੀ ਗੱਲ ਛੱਡ ਕੇ ਨਾ, ਜਾਨਵਰ ਵੀ ਤਾਂ ਸਾਂਭਾਂਗੇ ਜੇ ਆਪਣੀ ਸਿਹਤ ਚੰਗੀ ਹੋਊ। ਬਾਈ ਹੁਣੇ ਸਿਹਤ ਤੇ ਬੜਾ ਘੈਂਟ ਕੰਮ ਕਰਦੇ। ਇਹ ਬਾਈ ਕੋਈ ਵੀਡੀਓ ਕਰਕੇ ਨਹੀਂ, ਹਕੀਕਤ ਗੱਲ ਆ, ਤੁਹਾਨੂੰ ਦਿਖਾਊਂ ਪ੍ਰੂਫ ਕਰਕੇ ਕੀ ਚੀਜ਼ਾਂ ਬਾਈ ਆਪਦੇ ਘਰੇ ਤਿਆਰ ਕਰਦੇ ਆ। ਔਰਗੈਨਿਕ ਚੀਜ਼ਾਂ, ਆਪਾਂ ਜ਼ਹਿਰਾਂ ਖਾਣ ਤੋਂ ਬਚੀਏ, ਉਹ ਵੀ ਚੀਜ਼ਾਂ ਤੁਹਾਨੂੰ ਦਿਖਾਊਂਗਾ। ਘੋੜੇ ਵੀ ਬਾਈ ਦਾ ਦਿਮਾਗ ਹੈ, ਮੈਂ ਕਹਿੰਦਾ ਨੈਕਸਟ ਲੈਵਲ ਹੀ ਆ। ਬਾਈ ਹੁਣ ਹੁਣ ਇਸ ਗੱਲ ਤੇ ਹੱਸਣਗੇ, ਮੈਂ ਬਾਈ ਉਹਨਾਂ ਨੂੰ ਹਰੇਕ ਵਾਰੀ ਕਹਿਣਾ, ਹਰ ਇੱਕ ਚੀਜ਼ ਤੇ ਬਾਈ ਹੁਣੇ ਨਾ ਬੜਾ ਘੈਂਟ ਕੰਮ ਕਰਦੇ ਆ। ਪਹਿਲਾਂ ਤੁਹਾਨੂੰ ਆਹ ਚੀਜ਼ ਦਿਖਾਉਣਾ, ਆਪਾਂ ਸਾਰੇ ਮੇਲੇ ਮੰਡੀਆਂ ਤੇ ਜਾਂਦੇ ਆ, ਬਾਈ ਨੇ ਇੱਕ ਆਹ ਚੀਜ਼ ਤਿਆਰ ਕਰੀ ਹੈ, ਇਹ ਤਕਰੀਬਨ ਸਾਰਿਆਂ ਨੂੰ ਮੇਰੇ ਹਿਸਾਬ 'ਚ ਬੈਸਟ ਆ। ਆਹ ਬਲਗਣਾ ਜਿਹੜੀ ਬਾਈ ਦੀ ਹੁਣ ਘਰੇ ਲਾਈ ਆ ਤੇ ਇਹ ਘਰੇ ਵੀ ਕੰਮ ਆਉਂਦੀ ਆ, ਮੰਡੀ ਤੇ ਲਿਜਾ ਕੇ ਵੀ ਬਾਈ ਹੁਣ ਇਹ 'ਚ ਘੋੜੇ ਛੱਡ ਦਿੰਦੇ ਆ। ਜਾਂ ਉਸ ਤੋਂ ਬਾਅਦ ਇੱਧਰ ਆ ਜਾ ਬਾਈ, ਇਹਦੇ ਉੱਤੇ ਨਾ ਛੱਤ ਪੈਂਦੀ ਆ ਤੇ ਬੰਦਿਆਂ ਦੇ ਰਹਿਣ ਨੂੰ ਰੂਮ ਬਣ ਜਾਂਦਾ ਜੀ, ਗੇਟ ਵੀ ਲੱਗਦਾ। ਕਿੱਡੀ ਵੱਡੀ ਚੀਜ਼ ਮੰਨ ਲਓ ਫੈਸਿਲਿਟੀ ਆ ਆਪਣੇ ਲਈ ਵੀ ਇਹ ਇੱਕ ਰੂਮ ਵੀ ਆ, ਘਰੇ ਵੀ ਕੰਮ ਦਿੰਦਾ, ਮੰਡੀ ਤੇ ਦੋ ਕੰਮ ਦਿੰਦਾ, ਆਪਦੇ ਰਹਿਣ ਨੂੰ ਵੀ ਇਹਦੇ ਉੱਤੇ ਤਰਪਾਲ ਪਾ ਕੇ ਰੂਮ ਬਣ ਜਾਂਦਾ ਨਾ, ਝੌਂਪੜੀ ਜੀ ਬਣ ਜਾਂਦੀ ਆ। ਤੇ ਇਹ ਚੀਜ਼ ਆਪਾਂ ਨੂੰ ਮੰਨ ਲਓ ਇਹ ਤੁਹਾਨੂੰ ਤਾਂ ਦਿਖਾਈ ਆ ਵੀ ਇਹ ਪਤਾ ਕਈਆਂ ਨੂੰ ਹੋ ਸਕਦਾ, ਪਰ ਇੱਕ ਆਈਡੀਆ ਵੀ ਇਹ ਬੜੀ ਘੈਂਟ ਬਾਈ ਨੇ ਚੀਜ਼ ਦਿਖਾਈ ਆ। ਉਹ ਤੋਂ ਬਾਅਦ ਆ ਜਾਓ ਬਾਈ ਨਾਲ ਗੱਲ ਕਰਦੇ ਆ ਤੇ ਬਾਈ ਤੋਂ ਘੋੜੇ ਬਾਰੇ ਵੀ ਪੁੱਛਾਂਗੇ। ਬਾਈ ਕੋ ਘੋੜੀਆਂ ਵੀ ਸੇਲ ਨੇ, ਨੁਕਰੀਆਂ ਨੁਕਰੀਆਂ ਤੇ ਬਾਈ ਹੁਣੇ ਜ਼ਿਆਦਾ ਕੰਮ ਕਰਦੇ ਆ ਤੇ ਘੋੜਾ ਵੀ ਓਪਨ ਫੋਰ ਸਟੱਡ ਆ, ਸਾਰੀਆਂ ਗੱਲਾਂ ਕਰਦੇ ਆ। ਹਾਂਜੀ ਹੈਪੀ ਬਾਈ ਜੀ, ਘੋੜੇ ਬਾਰੇ ਪਹਿਲਾਂ ਗੱਲ ਕਰੀਏ।
ਹਾਂਜੀ ਬਾਈ।
ਤੇ ਘੋੜਾ ਘੋੜੀਆਂ ਲਈ ਮੇਰੇ ਹਿਸਾਬ ਚ ਓਪਨ ਹੀ ਆ ਨਾ, ਬੱਚੇ ਵੀ ਆ ਗਏ ਬਹੁਤ ਸੋਹਣੇ ਇਹਦੇ।
ਹਾਂਜੀ ਹਾਂਜੀ ਹਾਂਜੀ।
ਤੇ ਘੋੜੇ ਦਾ ਨਾਂ ਕੀ ਹੈ ਜੀ?
ਘੋੜੇ ਦਾ ਨਾਂ ਦਲਾਵਰ ਹੈ ਜੀ।
ਠੀਕ ਆ ਜੀ, ਬੱਚਾ ਕਿਹੜੇ ਘੋੜੇ ਦਾ ਜੀ ਇਹ?
ਇਹ ਭਾਨੇ ਵਾਲੀ ਲਾਈਨ ਦਾ ਜੀ, ਹਰਜੀਤ ਰੁਪਈਆਂ ਦੇ ਘੋੜੇ ਦਾ ਬੱਚਾ।
ਭਾਨੇ ਠੀਕ ਆ, ਬਿਊਟੀ ਤਾਈਓ ਫਿਰ ਘੋੜੇ ਦੀ ਗਰਦਨ ਬਿਊਟੀ ਤੇ ਬਹੁਤ ਸੋਹਣਾ ਘੋੜਾ, ਤੁਹਾਨੂੰ ਆਪ ਹੀ ਦਿਖੀ ਜਾਣਾ ਸਾਰਾ ਹਨਾ।
ਹਾਂਜੀ ਹਾਂਜੀ।
ਤੇ ਇਹਦੀ ਤਕਰੀਬਨ ਫੀਸ ਦੱਸੋ ਜੀ ਕਿੰਨੀ ਆ ਸਾਰਿਆਂ ਨੂੰ?
ਫੀਸ ਆਪਾਂ ਇੱਕੀ ਹਜ਼ਾਰ ਰੁਪਈਆ ਦੀ ਰੱਖੀ ਹੈ।
ਇੱਕੀ ਹਜ਼ਾਰ, ਮਾਨਤਾਨ ਮਾੜਾ ਮੋਟਾ ਮੌਕੇ ਤੇ ਉਹ ਹੋ ਜਾਊਗਾ ਜੀ।
ਹੋ ਜਾਊਗਾ ਜੀ, ਹੋ ਜਾਊਗਾ ਕੋਈ
ਤੇ ਬੱਚੇ ਬਹੁਤ ਸੋਹਣੇ ਦਿੰਦਾ ਬਾਈ, ਬੱਚਿਆਂ ਦੇ ਹਿਸਾਬ ਨਾਲ ਜਾਇਜ਼ ਫੀਸ ਆ। ਬਾਕੀ ਕੋਈ ਬਾਈ ਜੰਪ ਵਾਲਾ ਵੀ ਸਿਸਟਮ ਆ ਵੀ ਇੱਕੋ ਹੀ ਜੰਪ ਦੇਣਾ ਕਿਵੇਂ ਆ?
ਨਹੀਂ ਨਹੀਂ, ਘੋੜੀ ਗੱਭਣ ਕਰਾ ਕੇ ਦੇਵਾਂਗੇ ਬਾਈ।
ਵੀ ਜਾਣੀ ਘੋੜੀ ਅਗਲੇ ਦੀ ਸਹੀ ਹੋਵੇ, ਚੈੱਕ ਪਾਸ ਇੱਕ ਬਾਈ ਜੀ, ਜਿੰਨੇ ਮਰਜ਼ੀ ਜੰਪ ਘੋੜੀ ਨੂੰ ਕੋਈ ਚੱਕਰ ਨਹੀਂ।
ਹਾਂ, ਚੈੱਕ ਪਾਸ।
ਘੋੜੀ ਦੀ ਮਤਲਬ ਬੰਦੇ ਦੀ ਐਨ ਜਿੰਨਾ ਟਾਈਮ ਘੋੜੀ ਰਹਿੰਦੀ ਨਹੀਂ ਉਹਨਾਂ ਟਾਈਮ ਮਤਲਬ ਬਾਈ ਹੁਣੇ ਘੋੜਾ ਛੱਡਣਗੇ ਇੱਕ ਵਾਰ ਵੀ।
ਜੇ ਕਿਸੇ ਬੰਦੇ ਨੂੰ ਹੀਟ ਦਾ ਨਹੀਂ ਪਤਾ ਲੱਗਦਾ ਕਿ ਇਹਨੇ ਛੱਡ ਕੇ ਜਾਣੀ ਆ, ਉਹ ਕੰਮ ਵੀ ਆਪਾਂ ਮੇਨ ਨਵੇਂ ਬੰਦਿਆਂ ਵਾਸਤੇ।
ਹਾਂ ਬਾਈ, ਆ ਆ ਮੇਨ ਬਾਈ ਨਵੇਂ ਬੰਦਿਆਂ ਵਾਸਤੇ ਬਾਈ ਨੇ ਜਿਹੜੀ ਗੱਲ ਕਹੀ ਆ ਨਾ, ਇਹ ਬਹੁਤ ਵੱਡੀ ਗੱਲ ਹੈ ਜੀ। ਲੋਕਾਂ ਨੂੰ ਅੱਜ ਦੀ ਘੜੀ ਨਾ ਬਹੁਤ ਜ਼ਿਆਦਾ ਹੀ ਪ੍ਰੋਬਲਮ ਆਉਂਦੀ ਹੈ ਇਹ ਵਾਲੀ ਵੀ ਲੋਕਾਂ ਦੀਆਂ ਘੋੜੀਆਂ ਜਿਹੜੀਆਂ ਕਨਸੀਵ ਨਹੀਂ ਕਰਦੀਆਂ ਤੇ ਘੋੜਿਆਂ ਵਾਲਿਆਂ ਨੇ ਫੀਸਾਂ ਭਰ ਭਰ ਆਈ ਜਾਂਦੇ ਆ ਤੇ ਰਹਿੰਦੀਆਂ ਫੇਰ ਨਹੀਂ, ਰਹਿਣ ਦੀ ਫੈਸਿਲਿਟੀ ਕਈ ਜਗ੍ਹਾ ਨਹੀਂ ਹੁੰਦੀ। ਤੇ ਬਾਈ ਹੁਣੇ ਇੱਕ ਇਹ ਫੈਸਿਲਿਟੀ ਦਿੰਦੇ ਆ ਵੀ ਆਪਦੀ ਘੋੜੀ ਇੱਥੇ ਛੱਡ ਜਾਓ ਭਾਈ, ਖਰਚਾ ਪਾਣੀ ਆ ਜਿਹੜਾ ਉਹ ਲੱਗ ਜੂ ਤੇ ਚੈੱਕ ਪਾਸ ਹੋ ਕੇ ਲੈ ਕੇ ਜਾਇਓ। ਤੇ ਘੋੜਾ ਵੀ ਬਾਈ ਤੁਹਾਨੂੰ ਲੱਗਣਾ ਤਾਂ ਜਵਾਨ ਆ, ਪਰ ਬਾਈ ਘੋੜੇ ਦੀ ਉਮਰ ਆਪਦੇ ਮੂੰਹੋਂ ਦੱਸੀ ਤਾਂ ਕਿੰਨੀ ਹੈ ਇਹਦੀ?
ਬਾਈ ਘੋੜੇ ਦੀ ਉਮਰ ਤਾਂ ਲਗਭਗ ਹੈਗੀ ਆ ਪੰਦਰਾਂ ਸੋਲਾਂ ਸਾਲ ਦੀ।
ਪੰਦਰਾਂ ਸੋਲਾਂ ਸਾਲ ਬਾਈ, ਦੇਖਣ ਨੂੰ ਘੋੜਾ ਵਛੇਰਾ ਲੱਗਦਾ ਜੀ ਤੁਸੀਂ।
ਹਾਂਜੀ, ਪਰ ਘੋੜੀ ਲਵਾਈ ਇਹਦੀ ਇਦਾਂ ਦੀ ਆ ਕਿ ਦੋ ਦੰਦ ਬੱਚਾ ਵੀ ਨਹੀਂ ਲਾ ਸਕਦਾ ਜੀ।
ਦੋ ਦੰਦ ਬੱਚਾ, ਬਿਲਕੁਲ ਬਾਈ ਆਪਦੀ ਬਿਊਟੀ ਆ ਤੇ ਬੱਚਿਆਂ 'ਚ ਤਾਂ ਆਉਣੀ ਆਉਣੀ ਆ ਬਾਈ।
ਹਾਂਜੀ,
ਕਨਫਰਮੇਸ਼ਨ ਬਹੁਤ ਸੋਹਣੀ ਆ, ਸ਼ੋਆਂ ਵਾਲੀ ਕਨਫਰਮੇਸ਼ਨ ਆ ਘੋੜੇ ਦੀ। ਤੇ ਉਹ ਕਈ ਜਗ੍ਹਾ ਨਾ ਇਹ ਸੱਟਾਂ ਸੁੱਟਾਂ ਆਪ ਹੀ ਪਤੰਦਰ ਖਾਈ ਫਿਰਦਾ। ਮੈਂ ਤਾਂ ਬਾਈ ਉਹਨਾਂ ਨੂੰ ਕਿਹਾ ਸ਼ੋਅ 'ਚ ਪਾਉਣ ਨੂੰ ਵੀ ਬੜਾ ਸੋਹਣਾ ਘੋੜਾ। ਤੇ ਇਹਦੇ ਨਾਲ ਨਾਲ ਤੁਹਾਨੂੰ ਬਾਈ ਹੁਣਾਂ ਦਾ ਨਾ ਇੱਕ ਮੰਨ ਲਓ ਚੱਕੀ ਕਹਿ ਲਓ ਜਾਂ ਮਿੱਲ ਕਹਿ ਲਓ ਖਾਣ ਪੀਣ ਵਾਲੀ, ਉਹਦੀਆਂ ਵੀ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਬਾਈ ਹੁਣਾਂ ਦੀਆਂ ਜਿਹੜੀਆਂ ਸੇਲ ਵਾਲੀਆਂ ਘੋੜੀਆਂ ਨੇ ਉਹ ਦਿਖਾ ਦਈਏ। ਤੇ ਬਾਈ ਦਾ ਨੰਬਰ ਸੇਵ ਕਰ ਲਿਓ, ਸਾਰੇ ਕਾਹੇ ਦਾ ਮੈਨੇਜਰ ਇਹੀ ਤੇ ਮਾਲਕ ਵੀ ਇਹੀ ਬਾਈ ਆਪ ਹੀ ਆ, ਤੇ ਬਾਈ ਨਾਲ ਹੀ ਤੁਹਾਡੀ ਗੱਲ ਹੋਊਗੀ। ਤੇ ਆਜੋ ਤੁਹਾਨੂੰ ਹੁਣ ਘੋੜੀਆਂ ਦਿਖਾਉਣੇ ਆ। ਹਾਂਜੀ, ਇੱਕ ਆਹ ਜਾਨਵਰ ਆ ਜੀ ਬਾਈ ਕੋਲ ਸੇਲ ਵਾਲਾ, ਇਹਦੇ ਬਾਰੇ ਵੀ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਬਾਈ ਜੀ ਕੀ ਡਿਟੇਲ ਆ ਜੀ ਇਸ ਘੋੜੀ ਦੀ, ਉਮਰ, ਕੱਦ ਸਾਰਾ ਕੁਝ ਦੱਸੋ, ਗੱਭਣ ਖਾਲੀ ਕਿਵੇਂ ਆ?
ਇਹ ਵੀਰੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੀ ਗੱਲ ਕਰੀਏ ਇਹਦੀ ਕੱਦ ਦੀ, ਤੇ ਕੱਦ ਵੀਰੇ ਬਾਹਰ ਤੋਂ ਥੋੜਾ ਜਿਹਾ ਮਰਦਾ ਵਾ ਤੇ ਇਕਾਹਠ ਪਲੱਸ ਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਆਪ ਇਹ ਮਿੰਟੂ ਵਾਲੇ ਘੋੜੇ ਦੀ ਹੈ ਜੀ,
ਇਹ ਕਿਹੜੇ ਦੀ? ਸਮੁੰਦਰ ਦੀ?
ਸਮੁੰਦਰ ਦੀ ਜੀ।
ਸਮੁੰਦਰ ਦੀ, ਠੀਕ ਹੈ ਜੀ।
ਹਾਂਜੀ, ਤੇ ਜਿਹੜੀ ਤਿੰਨ ਤਰੀਕ ਨੂੰ ਇਹ ਆਪਣੇ ਦਲਾਵਰ ਤੋਂ ਮੇਟ ਕਰਵਾਈ ਵੀ ਆ, ਮਲਾਈ ਵੀ ਆ।
ਅੱਛਾ, ਆਪਣੇ ਘੋੜੇ ਤੋਂ ਮੇਟ ਆ।
ਹਾਂ
ਹਾਂਜੀ, ਤੇ ਜਾਣੀ ਬਾਈ ਚੱਕ ਪਾਸ ਹੀ ਮੰਨ ਲਓ ਬਾਈ ਦੇ ਘਰੇ ਆ, ਨਹੀਂ ਰਹੀ ਤਾਂ ਦੁਬਾਰਾ ਘੋੜਾ ਆਪੇ ਛੱਡੂਗਾ।
ਹਾਂ,
ਤੇ ਦੂਜੀ ਗੱਲ ਇਹ ਆ, ਹਾਈਟ ਤੁਹਾਨੂੰ ਦੱਸਤੀ ਸਾਰਾ ਕੁਛ ਆ, ਚੰਗੀ ਆ ਘੋੜੀ, ਵੱਡੀ ਆ, ਠਾਹ ਬਹੁਤ ਆ, ਮੇਨ ਗੱਲ ਕਰਦਨ ਤੇ ਲਮੇਟ ਬਹੁਤ ਆ ਘੋੜੀ 'ਚ, ਤੁਸੀਂ ਦੇਖੀ ਜਾਂਦੇ ਹੋ ਸਾਰੇ ਹਨਾ, ਕਲਿੱਪ ਆਪਾਂ ਉੱਤੇ ਲਾ ਦਾਂਗੇ।
ਲੰਬਾਈ ਲੰਬੂਈ ਬਹੁਤ ਆ। ਹਾਂ,
ਤੇ ਬਣਤਨਾ ਬੁਣਤਨਾ 'ਚ ਘੋੜੀ ਬਾਹਲੀ ਸੋਹਣੀ ਆ। ਤੇ ਇਹ ਬਾਈ ਹੁਣੇ ਸੇਲ ਕਰਦੇ, ਜੇ ਕਿਸੇ ਨੇ ਮਤਲਬ ਜਾਣਕਾਰੀ ਹੋਰ ਕਈ ਵਾਰੀ ਆਪਣੇ ਤੋਂ ਸਕਿੱਪ ਹੋ ਜਾਂਦੀ ਉਹ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਬਾਈ ਦਾ ਨੰਬਰ ਤੁਹਾਡੀ ਸਕਰੀਨ ਤੇ ਚੱਲਦਾ, ਤਾਂ ਬਾਈ ਨਾਲ ਗੱਲ ਜ਼ਰੂਰ ਕਰ ਲਿਓ ਇੱਕ ਵਾਰੀ। ਤੇ ਹੈਪੀ ਬਾਈ ਘੋੜੀ ਬਦਲ ਦੇ, ਇੱਕ ਘੋੜੀ ਉਹ ਆ ਗਈ, ਆਪਾਂ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਦੋ ਘੋੜੀਆਂ ਬਾਈ ਕੋਲ ਨੁਕਰੀਆਂ ਜਿਹੜੀਆਂ ਸੇਲ ਵਾਲੀਆਂ ਨੇ, ਤੇ ਦੋਨੇ ਹੀ ਚੰਗੀਆਂ ਬਾਈ, ਚੰਗੇ ਕੰਮਾਂ ਦੀ ਮੰਨ ਲਓ ਵੀ ਕੰਮ ਕਰਦਾ ਕਹਿ ਲਓ।
ਆ ਫੜ ਕੇ।
ਬਾਈ ਜੀ ਇਹਦਾ ਇਹਨੂੰ ਇਹਨੂੰ ਮਾੜਾ ਜਿਹਾ ਤੋੜ ਕੇ ਦਿਖਾ ਵੀ ਮੁੰਡਿਆ, ਦਿਖਾ ਵੀਡੀਓ ਇਹਦੀ ਘੋੜੀ ਦੀ। ਇਹਦੀ ਗਰਦਨ ਚੈੱਕ ਕਰੋ ਤੇ ਲਮੇਟ ਦੇਖੋ ਘੋੜੀ ਦੀ ਕਿੰਨੀ ਸੋਹਣੀ ਆ, ਤੇ ਹਾਈਟ ਵੀ ਬੜੀ ਚੰਗੀ ਆ, ਦੇਖੋ ਖੜਨੀ ਘੋੜੀ ਦੀ। ਬਾਈ ਜੀ ਇਹਦੀ ਕੀ ਡਿਟੇਲ ਆ ਘੋੜੀ ਦੀ?
ਇਹ ਬਾਈ ਜੀ ਸਾਢੇ ਬਾਹਠ ਇੰਚ ਕੱਦ ਹੈ ਇਹਦਾ ਜੀ।
ਕਿਆ ਬਾਤ ਆ, ਸਾਢੇ ਬਾਹਠ ਇੰਚ ਕੱਦ ਆ ਜੀ।
ਹਾਂਜੀ,
ਉਮਰ ਕਿੰਨੀ ਕੁ ਹੋ ਗਈ?
ਉਮਰ ਹੈਗੀ ਹੈ ਛੇ ਸਾਲ ਦੀ ਘੋੜੀ ਦੀ।
ਛੇ ਸਾਲ ਦੀ ਘੋੜੀ ਆ ਜੀ।
ਹਾਂਜੀ
ਤੇ ਫਿਲਹਾਲ ਇਹ ਗੱਭਣ ਆ ਖਾਲੀ?
ਬਈ, ਇਹ ਆਪਾਂ ਹੁਣ ਹੀ ਲਈ ਆ, ਹੋ ਗਏ ਪੰਜ ਕੁ ਦਿਨ।
ਅੱਛਾ ਅੱਛਾ, ਠੀਕ ਆ ਠੀਕ ਆ, ਜਾਣੀ ਖਾਲੀ ਆ ਘੋੜੀ।
ਹਾਂਜੀ, ਨਹੀਂ ਮ- ਘੋੜਾ ਇਹਨੂੰ ਦਿੱਤਾ ਪਿਆ ਅਗਲੇ ਨੇ ਦੱਸਣ ਮੁਤਾਬਕ।
ਉਹ ਵੀ ਘੋੜਾ ਅੱਛਾ ਠੀਕ ਆ, ਹਾਂ ਸੌਰੀ, ਘੋੜਾ ਦਿੱਤਾ ਹੋਇਆ ਇਹਨੂੰ ਦਿਲਬਾਗ ਮਿੱਡਿਆਂ ਵਾਲਾ ਕਹਿੰਦੇ ਸੀ, ਦਿਲਬਾਗ ਮਿੱਡਿਆਂ ਵਾਲਾ ਘੋੜਾ ਇਹਨੂੰ ਦਿੱਤਾ।
ਹਾਂਜੀ ਹਾਂਜੀ ਹਾਂਜੀ
ਇੱਧਰ ਕਰ ਲਓ ਬਾਈ, ਗੱਡੀ ਆ ਗਈ। ਤੇ ਦਿਲਬਾਗ ਮਿੱਡਿਆਂ ਵਾਲਾ ਜਿਹੜਾ ਸਮੁੰਦਰ ਘੋੜੇ ਦਾ ਬੱਚਾ, ਉਹ ਇਹਨੂੰ ਮਤਲਬ ਜੰਪ ਦਿੱਤਾ ਹੋਇਆ ਘੋੜੀ ਨੂੰ। ਹੋ ਸਕਦਾ ਤੁਹਾਡੀ ਕਿਸਮਤ ਆ ਗੱਭਣ ਹੋਵੇ। ਘੋੜੀ ਦੀ ਲਮੇਟ ਖੜਨੀ ਖੁੜਨੀ ਦੇਖੋ ਕਿੱਡੀ ਚੰਗੀ ਆ, ਨੁਕਰੀ ਘੋੜੀ ਆ। ਸਪੋਰਟ ਤਾਂ ਨਹੀਂ ਬਾਈ ਮੈਂ ਕਹਿੰਦਾ ਇੱਥੇ ਹੈਗੇ ਮਾੜੇ ਮੋਟੇ, ਮਾੜਾ ਮੋਟਾ ਹੀ ਵੀ ਦਾਣਾ ਬਾਈ, ਨਹੀਂ ਤਾਂ ਸਪੋਰਟਲੈਸ ਹੀ ਆ ਘੋੜੀ।
ਮਾੜਾ ਮੋਟਾ ਬਣਾ ਕੋਈ ਨਿਕਲਿਆ ਵੇ ਨਵਾਏ ਤੋਂ ਹੀ, ਉਹ ਹੈ ਨਹੀਂ, ਸ਼ੋ ਨਹੀਂ ਕਰਦਾ ਉਹ ਬਿਲਕੁਲ ਹੀ।
ਤੇ ਮਾੜੇ ਮੋਟੇ ਜ਼ਰੂਰ ਨੇ, ਇੰਨੇ ਕੁ ਤਾਂ ਚਲੋ ਨੁਕਰਿਆਂ ਤੇ ਹੁੰਦੇ ਆ। ਇਹ ਵੀ ਸੇਲ ਆ ਘੋੜੀ। ਤੁਸੀਂ ਇਹਦੇ ਬਾਰੇ ਵੀ ਡਿਟੇਲ ਕੋਈ ਹੋਰ ਲੈਣੀ ਆ, ਰੇਟ ਵਾਲੀ ਸਾਰੀ ਗੱਲਬਾਤ ਕਰਨੀ ਆ, ਤਾਂ ਬਾਈ ਨੂੰ ਇੱਕ ਵਾਰੀ ਫੋਨ ਜ਼ਰੂਰ ਲਾ ਲਿਓ। ਤਲਵੰਡੀ ਭਾਈ ਬਾਈ ਦਾ ਪਿੰਡ ਆ, ਇੱਧਰ ਫਿਰੋਜ਼ਪੁਰ ਆ ਜੀ, ਇੱਧਰ ਮੋਗਾ, ਨੇੜੇ ਤੇੜੇ ਆ ਬਾਈ ਦਾ ਕੰਮ। ਤਲਵੰਡੀ ਭਾਈ ਚ ਖੜੇ ਆ ਜੇ ਕਿਸੇ ਨੂੰ ਚਾਹੀਦਾ। ਤੇ ਹੁਣ ਇਹ ਤੋਂ ਬਾਅਦ ਆ ਜਿਹੜੀ ਜਾਨਵਰਾਂ ਵਾਲੀ ਗੱਲ ਗਈ ਆ ਨਿਬੜ ਤਕਰੀਬਨ ਬਾਈ, ਦਿਖਾਤੇ ਆਪਣੇ ਜਿਹੜੇ ਸੇਲ ਵਾਲੇ ਸੀ, ਘੋੜਾ ਦਿਖਾਤਾ।
ਹਾਂਜੀ ਹਾਂਜੀ।
ਦੂਜੀ ਗੱਲ ਹੁਣ ਤੁਹਾਨੂੰ ਜਿਹੜੀ ਖਾਣ ਪੀਣ ਵਾਲੀ ਆ ਬੰਦਿਆਂ ਦੇ ਬਾਈ, ਘੋੜਿਆਂ ਦੀ ਵੀ ਡਾਈਟ ਪੁੱਛ ਸਕਦੇ ਹੋ ਬਾਈ, ਉਹ ਵੀ ਕੰਮ ਵਧੀਆ ਨਾ ਘੋੜਿਆਂ ਦੀ ਡਾਈਟ ਦਾ। ਤੇ ਮੇਨ ਗੱਲ ਘੋੜੇ ਵੀ ਤਾਂ ਹੀ ਰੱਖੋਗੇ ਜੇ ਤੁਹਾਡੀ ਸਿਹਤ ਹੋਊਗੀ, ਤੇ ਤੁਹਾਡੀ ਸਿਹਤ ਲਈ ਬਾਈ ਬੜਾ ਘੈਂਟ ਕੰਮ ਕਰਦਾ ਜੀ। ਤੇ ਉਹ ਵੀ ਤੁਹਾਨੂੰ ਆਜੋ ਆਪਾਂ ਦਿਖਾਉਨੇ ਆ ਬਾਈ ਦਾ ਨਾ ਬੜਾ ਘੈਂਟ ਕੰਮ, ਔਰਗੈਨਿਕ ਚੀਜ਼ਾਂ, ਔਰਗੈਨਿਕ ਕਣਕ, ਬਾਕੀ ਕਾਫੀ ਚੀਜ਼ਾਂ ਨੇ ਬਾਈ ਦੀਆਂ ਮਤਲਬ ਰੱਖੀਆਂ ਹੋਈਆਂ। ਉਹਦੇ ਚੱਕੀ ਮਿੱਲ ਕਹਿ ਲਓ, ਕੁਛ ਕਹਿ ਲਓ, ਉੱਥੇ ਆ ਗਏ ਖਾਣ ਪੀਣ ਵਾਲੀਆਂ ਚੀਜ਼ਾਂ, ਮਸਾਲੇ, ਨੂਣ, ਤੇਲ ਸਾਰਾ ਕੁਝ ਦਿਖਾਉਂਦੇ ਆ। ਤੇ ਆਹ ਬਾਈ ਦੀ ਮੇਨ ਗੱਲ ਆ ਜਿਹੜੀ ਆਪਾਂ ਡੇਲੀ ਦੀ ਰੁਟੀਨ ਆ, ਆਪਾਂ ਆਟਾ ਖਾਂਦੇ ਆ ਕਣਕ ਤੋਂ ਬਣਿਆ। ਪਹਿਲਾਂ ਤਾਂ ਬਾਈ ਕਣਕ ਦੱਸੋ ਕਿੱਥੋਂ ਆਉਂਦੀ ਆ ਆਪਣੀ ਜਿਹੜੀ ਆਪਾਂ ਆਟਾ ਮੰਨ ਲਓ ਆਪਾਂ ਸੇਲ ਕਰਦੇ?
ਉਹ ਆਪਾਂ ਸੇਲ ਵਾਲਾ ਕਣਕ, ਐਮਪੀ ਵਾਲਾ ਆਟਾ ਵੀ ਹੁੰਦਾ ਆਪਣੇ ਕੋਲ, ਐਮਪੀ ਲਈ ਕਣਕ ਵੀ ਲੈ ਸਕਦਾ, ਜ਼ਰੂਰੀ ਨਹੀਂ ਆਪਾਂ ਆਟਾ ਹੀ ਦੇਣਾ।
ਠੀਕ ਹੈ ਜੀ।
ਜੇ ਕਿਸੇ ਬੰਦੇ ਨੇ ਕਣਕ ਲੈਣੀ ਹੈ, ਉਹਨੂੰ ਕਣਕ ਵੀ ਮਿਲ ਜੂਗੀ, ਨਹੀਂ ਆਪਣੇ ਤੋਂ ਆਟਾ ਵੀ ਮਿਲ ਜੂਗਾ।
ਹੂੰ ਉਹ ਜਾਣੀ ਔਰਗੈਨਿਕ ਹੁੰਦੀ ਆ।
ਔਰਗੈਨਿਕ।
ਔਰਗੈਨਿਕ ਇਹ ਮੇਨ ਚੀਜ਼ ਆ ਬਾਈ, ਜ਼ਹਿਰਾਂ ਤੋਂ ਰਹਿਤ ਆ।
ਹਾਂਜੀ।
ਤੇ ਇਹ ਹੁਣ ਜਿਹੜਾ ਆਟਾ ਤੁਸੀਂ ਲੈਣਾ ਬਾਈ, ਹੁਣ ਪੈਕਟਾਂ 'ਚ ਵੀ ਮਤਲਬ ਪੈਕ ਕਰਕੇ ਦਿੰਦੇ ਆ ਨਾ ਬਾਈ।
ਬਾਕੀ ਇਧਰਲੀ ਕਣਕ ਦਾ ਵੀ ਆਪਾਂ ਬਹੁਤ ਜ਼ਿਆਦਾ ਸੋਧ ਕਰਕੇ।
ਹਾਂ, ਇੱਧਰਲੀ ਕਣਕ ਦਾ ਵੀ ਜਿਵੇਂ ਬਾਈ ਦੱਸਦਾ ਸੋਧ ਕਰਕੇ ਦਿੰਦੇ ਆ, ਤੇ ਪੈਕਟਾਂ 'ਚ ਬਾਈ ਪੈਕ ਹੁੰਦਾ ਨਾ ਆਪਣਾ ਆਟਾ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਉਹ ਚੀਜ਼ ਤੁਹਾਨੂੰ ਹੁਣ ਬਾਈ ਆਟਾ ਦੱਸੋ ਕਿੱਥੋਂ ਕਿੱਧਰ ਨੂੰ ਕੀ ਜਾਂਦਾ, ਜੋ ਤੁਹਾਨੂੰ ਦਿਖਾਉਣੇ ਆ ਬਾਈ। ਕਣਕ ਇੱਥੇ ਪੈਂਦੀ ਆ।
ਹਾਂਜੀ। ਕਣਕ ਇੱਥੇ ਪੈ ਜਾਣੀ ਹੈ ਜੀ, ਮਤਲਬ ਪੀਣ ਕਰਨ ਦੀ ਲੋੜ ਨਹੀਂ ਗੀ, ਇਹਨੂੰ ਐਂ ਪਾ ਦੇ।
ਹਾਂਜੀ, ਪਹਿਲਾਂ ਕਣਕ ਇੱਥੇ ਪੈ ਗਈ ਆ, ਦੇਖੋ। ਹਾਂਜੀ, ਉਦਾਂ ਹੀ ਜਿੱਦਾਂ ਮਰਜ਼ੀ ਕਣਕ ਪਾ ਦਿਓ, ਸਫਾਈ ਹੁੰਦੀ ਦਿਖਾਉਣੇ ਆ ਜੀ।
ਹਾਂਜੀ
ਇਹ ਤੋਂ ਬਾਅਦ ਕਣਕ ਇੱਧਰ ਆ ਗਈ ਬਾਈ।
ਹਾਂਜੀ। ਉਦੋਂ ਬਾਅਦ ਜੀ ਆਹ ਤਾਂ ਜਿਵੇਂ ਮਤਲਬ ਮਿੱਟੀ ਘੱਟਾ ਸੁਸਰੀ, ਮਿੱਟੀ ਘੱਟਾ ਸਾਰੀ ਚੀਜ਼ ਇੱਥੇ ਪਾਸੇ ਨਿਕਲ ਜਾਣੀ ਆ।
ਆਹ ਦਿਖਾ ਬਾਈ ਜ਼ੂਮ ਕਰਕੇ, ਸੁਸਰੀ ਮਿੱਟੀ ਘੱਟਾ ਦੇਖੋ ਕਿਵੇਂ ਪਿਆ। ਠੀਕ ਆ ਜੀ। ਆਹ ਦਿਖਾ ਵੀਰੇ ਚੰਗੀ ਤਰ੍ਹਾਂ, ਸਾਰਾ ਗੰਦ ਮੰਦ ਮਿੱਟੀ ਵੀ ਕੱਢ ਦਿੰਦੀ ਆ ਨਾ, ਮਿੱਟੀ ਮੁੱਟੀ ਸਾਰਾ ਕੁਝ ਬਾਹਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਫਿਰ ਆਹ ਕਣਕ ਦੇ ਉੱਤੇ ਜਿਹੜੀ ਮੱਖੀ ਹੁੰਦੀ ਆ, ਤੇ ਮੱਖੀ ਅੱਡ ਹੋ ਗਈ, ਕੱਲੀ ਕਣਕ ਕਣਕ ਹੀ ਜਾਊਗੀ ਉੱਧਰ, ਤੇ ਮੱਖੀ ਅੱਡ ਨਿਕਲ ਜਾਣੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ, ਕਿਆ ਬਾਤ ਆ, ਦੇਖ ਲਓ ਕਿੰਨੀ ਸਫਾਈ ਹਨਾ।
ਹਾਂਜੀ।
ਇੰਨੀ ਤਾਂ ਜੇ ਕਹੀਏ ਇੱਕ ਨਾ ਆਪਣੇ ਨਾ ਪਿੰਡਾਂ 'ਚ ਇਹ ਹੁੰਦੀ ਆ ਗੱਲ ਵੀ ਕਹਿ ਦਿੰਦੇ ਅਸੀਂ ਕਣਕ ਧੋਤੀ ਵੀ ਸ਼ੁੱਧ ਹੋਊਗੀ ਕਣਕ।
ਨਹੀਂ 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 ਨਹੀਂ, ਬੁੜੀਆਂ ਤਾਂ ਕਰ ਹੀ ਨਹੀਂ ਸਕਦੀਆਂ ਜੀ, ਉਹ ਪੀਣ ਹੋ ਹੀ ਨਹੀਂ ਸਕਦੇ ਇਦਾਂ ਦਾ।
ਹਾਂ, ਧੋ ਧੋਣ ਨਾਲ ਬਾਈ ਸ਼ੁੱਧ ਨਹੀਂ ਹੁੰਦੀ ਜਿਹੜੀਆਂ ਆਹ ਚੀਜ਼ਾਂ ਨੇ ਹਨਾ।
ਨਹੀਂ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇੱਥੋਂ ਕਣਕ ਸਿੱਧਾ ਉੱਪਰ ਦੀ ਨਾ ਕਣਕ ਸਾਫ਼ ਹੋ ਕੇ ਇੱਧਰ ਆ ਗਈ।
ਫਿਰ ਉਸ ਤੋਂ ਬਾਅਦ ਸਿੱਧਾ
ਇਹਦੇ ਵਿੱਚ ਪਈ ਹੈ ਕਿ ਨਹੀਂ ਪਈ ਆ?
ਹਾਂਜੀ ਪਈ ਹੋਊਗੀ ਜੀ।
ਆਹ ਦੇਖੋ ਕਣਕ ਮਤਲਬ ਕਿੱਦਾਂ ਦੀ ਆ ਗਈ, ਦੇਖੋ ਕਿੰਨੀ ਸਾਫ਼ ਹੋ ਕੇ ਆਈ ਆ ਕਣਕ। ਲੈ ਲਾਲ ਲਾਲ ਪਈ ਆ ਕਣਕ ਵੀ। ਤੇ ਉਹ ਤੋਂ ਬਾਅਦ ਬਾਈ ਫਿਰ ਆਹ ਨਿਕਲਿਆ ਆਪਣਾ ਆਟਾ ਇਹਦੇ ਤੇ ਹਨਾ।
ਹਾਂਜੀ।
ਫਿਰ ਆਟੇ ਤੋਂ ਛਣ ਕੇ ਇਹ ਚ ਉਦਾਂ
ਉਸ ਤੋਂ ਬਾਅਦ ਛਾਣ ਕੇ ਤੇ ਜਮਾ ਸ਼ੁੱਧ ਆਟਾ ਤਿਆਰ ਹੋ ਕੇ ਇੱਥੇ ਤਿਆਰ ਹੋ ਹਾਂ, ਗੁੰਨਣਾ ਹੀ ਗੁੰਨਣਾ ਹੀ।
ਬਸ ਗੁੰਨ ਬਸ ਗੁੰਨਣਾ ਹੀ ਰਹਿ ਗਿਆ ਘਰੇ ਲਿਜਾ ਕੇ, ਗੁੰਨਣਾ ਹੀ ਰਹਿ ਗਿਆ ਆਟਾ। ਛਾਣ ਵੀ ਤੈਨੂੰ ਇੱਥੇ ਆਹ ਦੇਖ ਲਓ ਬਾਈ, ਉਹਨਾਂ ਦਾ ਆ ਬੂਰਾ ਕੱਢਿਆ ਪਿਆ, ਆਪਦਾ ਟੈਂਕ ਭਰਿਆ ਪਿਆ ਆਟੇ ਦਾ, ਮੰਨ ਲਓ ਪਿਓਰਟੀ ਆਟੇ ਦੀ। ਇਹਨੂੰ ਵੀ ਢੱਕ ਕੇ ਰੱਖਦੇ ਆ, ਨੰਗਾ ਨਹੀਂ ਛੱਡਿਆ।
ਹਾਂਜੀ
ਮੰਨ ਲਓ ਸਿਹਤ ਦਾ ਕਹਿ ਲਓ, ਸਫਾਈ ਦਾ ਬਾਈ ਹੁਣੇ ਧਿਆਨ ਰੱਖਦੇ ਆ।
ਹਾਂਜੀ
ਤੇ ਬਾਈ ਹੁਣਾਂ ਕੋ ਹੋਰ ਵੀ ਕਾਫੀ ਚੀਜ਼ਾਂ ਨੇ ਤੇਲ ਦੀਆਂ। ਮੈਂ ਕਹਿੰਦਾ ਬਾਈ ਤੇਲ ਵੀ ਆ ਕੱਢਿਆ ਪਿਆ, ਤੇਲ ਵੀ ਆਪੇ ਕੱਢਦੇ ਹੋ?
ਹਾਂਜੀ, ਤੇਲ ਵੀ ਆਪ ਕੱਢਦੇ ਜੀ, ਮਿਰਚ, ਮਸਾਲਾ, ਹਲਦੀ।
ਇਹ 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 ਬਾਈ ਇੱਕ ਇਹ ਨਹੀਂ ਹੈਗਾ ਵੀ ਕਿਸੇ ਦਾ ਕੱਢਦੇ, ਇਹ ਬਾਈ ਹੁਣੇ ਚੀਜ਼ਾਂ ਲਿਆ ਕੇ ਨਾ, ਆਪ ਚੀਜ਼ਾਂ ਲਿਆ ਕੇ ਤੇ ਕੱਢ ਕੇ ਫਿਰ ਵੇਚਦੇ ਆ, ਮੰਨ ਲਓ ਔਰਗੈਨਿਕ।
ਹਾਂਜੀ
ਠੀਕ ਹੈ ਜੀ। ਤੇ ਆਹ ਤੇਲ ਵੀ ਬਾਈ ਸਰੋਂ ਲੈ ਕੇ ਕੱਢਦੇ ਹੋ ਆਪੇ?
ਹਾਂਜੀ ਹਾਂਜੀ,
ਤੇ ਤੇਲ ਵੀ ਕਈ ਤਰ੍ਹਾਂ ਦੇ ਨੇ ਤੁਹਾਡੇ ਕੋਲ।
ਆਪਣੇ ਕੋਲੇ ਸਾਰੇ ਤੇਲ ਹੀ ਹੁੰਦੇ ਜੀ। ਜਿਵੇਂ ਮਤਲਬ ਆਪਣੇ ਕੋਲੇ ਆ ਦਿਖਾ ਦਈਏ ਆਪਾਂ, ਆਹ ਤਿਲਾਂ ਦਾ ਤੇਲ ਕੱਢਿਆ ਹੋਇਆ ਸੀ ਜਿਵੇਂ ਛੋਟਾ ਤੇਲ।
ਠੀਕ ਹੈ ਜੀ। ਹਾਂਜੀ, ਕਿਆ ਬਾਤ ਆ, ਤਿਲਾਂ ਦਾ ਤੇਲ। ਹਾਂਜੀ, ਆਪਾਂ ਕਹਿ ਦਿੰਦੇ ਆ ਬਾਈ ਮਿਲਾਵਟ ਜੀ, ਮਿਲਾ ਆਪਾਂ ਕਿਸੇ ਤੇ ਯਕੀਨ ਨਹੀਂ ਕਰਦੇ। ਕੁੱਲ ਮਿਲਾ ਕੇ ਅੱਜ ਦਾ ਸਮਾਂ ਇਹ ਜਿਹਾ ਆ ਗਿਆ, ਜੇ ਮੰਨ ਲਾ ਦੁਕਾਨ ਤੋਂ ਲੈ ਕੇ ਆਉਣੇ, ਯਕੀਨ ਨਹੀਂ, ਯਕੀਨ ਨਹੀਂ, ਇੱਥੋਂ ਕੋਲੋਂ ਖੜਾ ਕੇ ਮੰਨ ਲਓ ਕਢਾ ਕੇ ਲਿਜਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਉਹ ਚੀਜ਼ ਵੀ ਬਾਈ ਕੋਲ ਅਵੇਲੇਬਲ ਹੈਗੀ ਆ ਜੀ।
ਹਾਂਜੀ, ਰਿੰਡ ਦਾ ਤੇਲ ਹੋ ਗਿਆ, ਤਿਲਾਂ ਦਾ ਹੋ ਗਿਆ।
ਰੈਂਟ ਦਾ ਕਿਆ ਬਾਤ ਆ ਬਾਈ, ਰੈਂਟ ਦਾ ਤੇਲ ਨਾ ਘੋੜਿਆਂ ਵਾਲਿਆਂ ਲਈ ਜਿਹੜੇ ਆਪਣੇ ਨੋਹਾਂ ਤੇ ਲਾਉਂਦੇ ਆ, ਬਾਰ-ਬਾਰ ਤੇਲ ਚਾਹੀਦਾ, ਤੇਲ ਚਾਹੀਦਾ, ਉਹ ਵੀ ਬਾਈ ਹੁਣੇ ਆਪ ਹੱਥੀਂ ਕੱਢਦੇ ਰੈਂਟ ਦਾ ਤੇਲ, ਮਤਲਬ ਬਾਹਰੋਂ ਨਹੀਂ ਕੋਈ ਖਰੀਦਦੇ, ਇੱਥੇ ਕੱਢ ਕੇ ਚਾਹੇ ਸਾਹਮਣੇ ਕਢਾ ਕੇ ਲੈ ਲੈ।
ਹਾਂਜੀ, ਨਹੀਂ ਨਹੀਂ, ਆਪ ਦਾ ਜੀ। ਰਿੰਡ ਦਾ, ਤਾਰੇ ਮੀਰੇ ਦਾ ਜੀ, ਅਲਸੀ ਦਾ ਹੋ ਗਿਆ ਜੀ, ਨਾਰੀਅਲ ਦਾ ਖੋਪੇ ਦਾ ਤੇਲ ਹੋ ਗਿਆ ਇਹ ਆਪਾਂ ਨੂੰ।
ਹੂੰ ਲੈ ਨਾਰੀਅਲ ਦਾ ਤੇਲ ਬਾਈ ਬਹੁਤ ਵੱਡੀ ਆ ਉਹ, ਮਤਲਬ ਵੀ ਆਪਣੇ ਜਿਹੜਾ ਨਾਰੀਅਲ ਦਾ ਤੇਲ ਆ ਉਹ ਛੇਤੀ ਨਿਕਲੇ ਇੱਥੇ, ਮੰਨ ਲਓ ਮਿਲਦਾ ਨਹੀਂ ਬਾਜ਼ਾਰ ਤੋਂ, ਮਿਲਾਵਟ ਆ, ਉਹ ਵੀ ਪਿਓਰ ਕਹਿੰਦੇ ਮਿਲਾਵਟ ਮਿਲਾਵਟ।
ਹਾਂਜੀ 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 ਹਾਂਜੀ, ਪਿਓਰ ਨਹੀਂ ਮਿਲਦਾ। ਹਾਂ, ਪਿਓਰ ਨਹੀਂ ਮਿਲਦਾ।
ਤੇ ਉਸ ਤੋਂ ਬਾਅਦ ਬਾਈ ਨੂਣ ਵੀ ਮੈਂ ਉਸ ਦਿਨ ਤੁਸੀਂ ਦੱਸਦੇ ਸੀ ਨਾ, ਨੂਣ ਵੀ ਆਪ ਤਿਆਰ ਕਰਦੇ ਹੋ, ਦਿਖਾਓਗੇ?
ਹਾਂਜੀ ਹਾਂਜੀ, ਉਹ ਵੀ ਆਪ ਤਿਆਰ ਕਰੀਦਾ ਜੀ। ਨੂਣ ਆਪਣੇ ਕੋਲੇ ਜਿਵੇਂ ਆ ਪੈਕਟਾਂ ਦੇ ਵਿੱਚ ਪੈਕ ਕੀਤਾ ਪਿਆ ਜੀ, ਇਹ ਕਾਲਾ ਨੂਣ ਹੈ ਜੀ।
ਇਹ ਬਾਈ ਉਹਨਾਂ ਦੀ ਆਪਦੀ ਮੈਨੂਫੈਕਚਰ ਆ ਜੀ।
ਹਾਂਜੀ,
ਆਹ ਨੂਣ ਆਪ ਹੱਥੀਂ ਮਤਲਬ ਲਿਆਉਂਦੇ ਆ ਤੇ ਪਿਓਰਟੀ ਆਪ ਡਲਿਆਂ ਵਾਲਾ ਲਿਆ ਕੇ ਆਪ ਪੀਸ ਕੇ ਦਿੰਦੇ ਆ।
ਡਲਾ।
ਇਹ ਚੀਜ਼ ਆਈ ਤੁਹਾਡੇ ਖਾਣ ਵਾਲੀ, ਨੁਕਸਾਨ ਵਾਲੀ ਨਹੀਂ, ਖਾਣ ਵਾਲੀ ਤੇ ਸਿਹਤਮੰਦ ਰੱਖਣ ਵਾਲੀਆਂ ਚੀਜ਼ਾਂ ਬਾਈ ਕੋਲੇ ਹੋਰ ਵੀ ਨੇ। ਆਹ ਹਲਦੀ ਆ ਜੀ, ਇਹ ਹਲਦੀ ਵੀ ਆਹ ਦੇਖੋ ਬਾਈ ਹੁਣਾਂ ਦੀ ਰਬੜਾਂ ਤੋਂ ਪਤਾ ਲੱਗਦਾ ਆਪ ਪੈਕ ਕੀਤੀ ਆ।
ਹਾਂਜੀ
ਇਹ ਵੀ ਬਾਈ ਲਿਆ ਕੇ ਔਰਗੈਨਿਕ ਆਪ ਘਰੇ ਮਤਲਬ ਪੀਸ ਕੇ ਤੁਹਾਨੂੰ ਪੈਕਟਾਂ 'ਚ ਪਾ ਕੇ ਦਿੰਦੇ ਆ।
ਹਾਂਜੀ, ਮਿਰਚ ਆ ਜੀ, ਤੇਲ ਆ ਜੀ।
ਹੋਰ ਬਾਈ ਕੀ ਕੀ ਆਟੇ ਵੀ ਕਈ ਚੀਜ਼ਾਂ ਨੇ।
ਆਪਣੇ ਕੋਲੇ ਮਲਟੀਗ੍ਰੇਨ ਆਟੇ ਵੀ ਹੁੰਦੇ ਆ ਜੀ, ਕਿਸੇ ਸ਼ੂਗਰ ਦਾ ਜਾਂ ਕਿਸੇ ਨੇ ਦੂਜੂ, ਹਰ ਇੱਕ ਹਰ ਇੱਕ ਤਰ੍ਹਾਂ ਦਾ ਜੀ।
ਇੱਕ ਮਲ ਕਿਆ ਬਸ ਸ਼ੂਗਰ ਦਾ ਬਾਈ ਅੱਧੀ ਦੁਨੀਆ ਨੂੰ ਹੋਇਆ ਫਿਰਦਾ। ਸ਼ੂਗਰ ਵਾਲਾ ਬਾਈ ਕਰੋ, ਮਤਲਬ ਦੱਸੋ ਮਾੜਾ ਜਿਹਾ ਸ਼ੂਗਰ ਵਾਲੇ ਬਾਰੇ ਵੀ।
ਆਪਣੇ ਕੋਲੇ ਮਲਟੀਗ੍ਰੇਨ ਆਟਾ ਹੁੰਦਾ ਜੀ।
ਅੱਛਾ, ਉਹ ਸ਼ੂਗਰ ਲਈ ਬੈਸਟ ਆ।
ਹਾਂਜੀ, ਕੋਦਰਾ, ਕੁਟਕੀ, ਕੰਗਣੀ, ਸਵਾਂਕ, ਰਾਗੀ, ਜਵਾਰ, ਬਾਜਰਾ, ਸੋਇਆਬੀਨ, ਛੋਲੇ, ਹਾਂਜੀ, ਸਾਰੀਆਂ ਚੀਜ਼ਾਂ ਪਾਈਆਂ ਹੋਣਗੀਆਂ।
ਹੂੰ ਇਹ ਸਾਰਾ ਇਹ ਮਿਕਸ ਕਰਕੇ ਇੰਨੀਆਂ ਚੀਜ਼ਾਂ ਦਾ ਆਟਾ ਬਾਈ।
ਹਾਂਜੀ, ਮਿਕਸ ਕਰਕੇ। ਹਾਂਜੀ ਹਾਂਜੀ
ਇਹ ਫਿਰ ਇਹ ਚੀਜ਼ਾਂ ਪੁਰਾਣੀਆਂ ਖੁਰਾਕਾਂ ਕਹਿ ਲਈਏ, ਪੁਰਾਣੇ ਬੁੜੇ ਖਾਂਦੇ ਸੀ, ਆਪਾਂ ਹੁਣ ਉਹਨੂੰ ਛੱਡ ਕੇ ਤਕਰੀਬਨ ਉਹ ਚੀਜ਼ ਲੈਣੀ ਆ ਬਾਈ, ਸਾਰੀਆਂ ਮਿਕਸ ਕਰਕੇ ਕੱਲੀ ਕੱਲੀ ਮਿਲ ਸਕਦੀ ਆ।
ਹਾਂਜੀ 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 ਹਾਂਜੀ
ਆਹ ਤੇਲ ਦੇਖੋ ਜੀ ਸਰੋਂ ਦਾ, ਆਹ ਦੇਖੋ ਆਹ ਸਰੋਂ ਦਾ ਹੀ ਆ ਬਾਈ।
ਹਾਂਜੀ ਹਾਂਜੀ, ਸਰੋਂ ਦਾ ਤੇਲ।
ਐਦਾਂ ਦਾ ਆਪ ਬਾਈ ਉਹਨਾਂ ਦਾ ਪੈਕਿੰਗ ਕੀਤੀ ਹੈ, ਜੇ ਕਿਸੇ ਨੂੰ ਚਾਹੀਦਾ ਨਾ, ਆਹ ਪੈਕਿੰਗ ਵਾਲੀ ਮਸ਼ੀਨ ਵੀ ਪਈ ਆ, ਕੋਈ ਝੂਠ ਨਹੀਂ ਵੀ ਬਾਈ ਹੁਣੇ ਬਾਹਰੋਂ ਲਿਆਇਆ।
ਹਾਂਜੀ
ਆਹ ਆਟੇ ਦੀਆਂ ਥੈਲੀਆਂ ਦੇ ਸਰਾਂ ਆਟਾ ਚੱਕੀ, ਤੇ ਇਹ ਬਾਈ ਉਹਨਾਂ ਦੀ ਆਪਦੀ ਉਹ ਆ, ਆਪਦਾ ਮਤਲਬ ਬ੍ਰਾਂਡ ਆ ਇਹ ਕਹਿ ਲਓ।
ਹਾਂਜੀ, ਆਪ ਦਾ ਆਪਾਂ ਛਪਾਇਆ ਹੋਇਆ ਜੀ। ਹਾਂਜੀ,
ਤੇ ਬਾਈ ਹੁਣੇ ਆਪ ਤਿਆਰ ਕਰਦੇ ਆ। ਮੱਕੀ ਦਾ ਆਟਾ ਲੈ ਲਓ, ਕੁਝ ਵੀ ਬਾਈ। ਉਹ ਉੱਪਰ ਹੋਰ ਵੀ ਮਸਾਲੇ ਆ ਨਾ ਤੁਹਾਡੇ, ਚਾਹ ਵਾਲੇ ਮਸਾਲੇ ਵੀ ਆ, ਇਲਾਇਚੀ, ਲੌਂਗ।
ਬੇਸਣ ਤੱਕਰ ਸਾਰੀ ਚੀਜ਼ ਮਿਲੂਗੀ ਆਪਣੇ ਤੋਂ ਜੀ। ਚਾਹ ਵਾਲੇ ਮਸਾਲੇ ਵੀ। ਹਾਂਜੀ ਹਾਂਜੀ
ਇੱਕ ਲੌਂਗ ਚ ਵੀ ਬਾਈ ਫਰਕ ਦੱਸਦਾ ਸੀ, ਉਹ ਵੀ ਬਾਈ ਮਾੜਾ ਜਿਹਾ ਦੱਸੀ, ਉਸ ਦਿਨ ਆਪਾਂ ਗੱਲ ਕਰਦੇ ਸੀ ਇਸ ਬਾਰੇ ਵੀ। ਬਾਈ ਲੌਂਗ ਇੱਕ ਤੁਸੀਂ ਦੁਕਾਨ ਤੋਂ ਵੀ ਖਰੀਦਦੇ ਹੋ ਨਾ, ਤੇ ਇੱਕ ਇਹ ਲੌਂਗ ਚ ਫਰਕ ਦੇਖਿਓ। ਤੇ ਆਹ ਦੇਖੋ ਲੌਂਗ, ਇੱਕ ਤਾਂ ਬਈ ਇਹ ਚ ਡਿਫਰੈਂਸ ਤੁਸੀਂ ਦੱਸਿਆ ਸੀ, ਇੱਕ ਤਾਂ ਬਈ ਇਹ ਮੋਟਾ ਨਾ, ਇੱਕ ਇਹਦਾ ਰੰਗ ਚੇਂਜ ਆ।
ਹਾਂਜੀ। ਬਾਕੀ ਇਹ ਵੀਡੀਓ ਦੇ ਵਿੱਚ ਤਾਂ ਆਪਾਂ ਨਹੀਂ ਦੱਸ ਸਕਦੇ ਕਿ ਕੀ ਫਰਕ ਆ, ਕੋਲੇ ਬੰਦਾ ਹੋਵੇ ਤੈਨੂੰ ਮੂੰਹ 'ਚ ਪਾ ਕੇ ਚੱਬ ਕੇ ਪਤਾ ਲੱਗਦਾ ਕਿ ਫਰਕ ਹੈ ਕਿ ਨਹੀਂ।
ਬਿਲਕੁਲ, ਇਹ ਨਿਰਾ ਤੇਲ ਹੀ ਆ।
ਹਾਂਜੀ ਹਾਂਜੀ ਹਾਂਜੀ
ਚਾਹ ਵਾਲਾ ਮਸਾਲਾ ਵੀ ਬਾਈ ਕੋਲੋਂ ਮਿਲਦਾ ਜੀ, ਤੇ ਕਾਫੀ ਚੀਜ਼ਾਂ ਹੋਰ ਨੇ ਜਿਹੜੀਆਂ ਉਹ ਵੀ ਮਿਲਦੀਆਂ ਬਾਈ ਕੋਲੋਂ।
ਹਾਂਜੀ
ਤੇ ਮੈਂ ਕਹਿੰਦਾ ਇੱਕ ਗਰਮ ਮਸਾਲਾ ਵੀ ਸੀ ਬਾਈ ਸਬਜ਼ੀਆਂ 'ਚ ਪਾਉਣ ਵਾਲਾ।
ਹਾਂਜੀ ਹਾਂਜੀ ਗਰਮ ਮਸਾਲਾ ਉਹ ਵੀ ਆਵੇ ਪੈਕ ਕੀਤਾ ਜੀ।
ਹੂੰ, ਯਾਨੀ ਕੋਈ ਚੀਜ਼ ਲੈ ਲਓ ਬਾਈ, ਕੋਲੇ ਖੜ ਕੇ ਤਿਆਰ ਹੁੰਦੀ ਹੈ, ਤੋਂ ਵੱਧ ਤਾਂ ਫਿਰ ਉਹਦੇ ਕਹਿਣੇ ਨੂੰ ਰੱਬ ਦਾ ਨਾਂ ਹੀ ਹੈ। ਜੇ ਤੂੰ ਵੀ ਇਸ ਤੋਂ ਵੱਧ ਤਾਂ ਪਿਓਰਟੀ ਮਿਲ ਹੀ ਨਹੀਂ ਸਕਦੀ ਹੈ ਨਾ।
ਹਾਂਜੀ, ਇਦੋਂ ਤਾਂ ਹੈ ਹੀ ਨਹੀਂ ਜੀ ਕਿਤੇ ਵੀ। ਹਾਂਜੀ ਹਾਂਜੀ।
ਸਾਰਾ ਕੁਝ ਸਫਾਈ ਦਾ ਵੀ ਖਾਸ ਧਿਆਨ ਆ ਸਾਰੇ ਕਾਹੇ ਦਾ ਨਾ। ਜੇ ਕਿਸੇ ਮੇਰੇ ਵੀਰ ਨੂੰ ਘੋੜੀ ਚਾਹੀਦੀ ਆ, ਆਟਾ ਚਾਹੀਦਾ, ਤੇਲ, ਨੂਣ ਕੁਛ ਚਾਹੀਦਾ, ਮੰਨ ਲਓ ਬਾਈ ਤੋਂ ਮਿਲ ਸਕਦਾ, ਬਾਈ ਨੂੰ ਕਾਲ ਕਰ ਲਿਓ ਜਿਹੜੀ ਚੀਜ਼ ਨੂੰ ਮਰਜ਼ੀ। ਤੇ ਬਾਈ ਦਾ ਆਪਾਂ ਫੇਰ ਇੱਕ ਵਾਰੀ ਦੱਸ ਦਈਏ ਜਿਹੜਾ ਐਡਰੈਸ ਆ ਨਾ, ਤਲਵੰਡੀ ਭਾਈ ਜੀ, ਮੋਗਾ ਡਿਸਟ੍ਰਿਕਟ ਬਾਈ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਨੇੜੇ ਆ, ਪਰ ਮੋਗਾ ਵੀ ਇੱਧਰ ਨੇੜੇ ਆ।
ਜ਼ਿਲ੍ਹਾ ਫਿਰੋਜ਼ਪੁਰ ਜੀ। ਹਾਂਜੀ, ਆਪਾਂ ਸੈਂਟਰ 'ਚ ਬੈਠੇ ਜਮਾ ਜੀ। ਫਿਰੋਜ਼ਪੁਰ ਆਪਾਂ ਨੂੰ ਚਾਲੀ ਹੈ ਜੀ, ਤੇ ਮੋਗਾ ਆਪਾਂ ਨੂੰ ਪੱਚੀ ਕਿਲੋਮੀਟਰ ਆ, ਫਰੀਦਕੋਟ ਵੀ ਪੱਚੀ ਹੈ ਜੀ, ਤੇ ਜੀਰਾ ਆਪਾਂ ਨੂੰ ਇਧਰੋਂ ਲੱਗਦਾ ਜੀ ਬਾਰਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਕਿਆ ਬਾਤ, ਜਮਾ ਨੇੜੇ ਨੇੜੇ ਆ।
ਹਾਂਜੀ,
ਜੇ ਇਹੋ ਜਿਹੀ ਚੀਜ਼ ਤਾਂ ਨਾ ਬਾਈ ਆਪਾਂ ਤੇਲ ਫੂਕ ਕੇ ਵੀ ਲਿਆਈਏ ਨਾ, ਆਪਣਾ ਪੱਲਿਓਂ ਵੀ ਪੈ ਜਾਣਾ, ਕਾਫੀ ਮਹਿੰਗਾ ਵੀ ਪੈ ਜਾਏ ਤਾਂ ਵੀ ਮਾੜੀ ਨਹੀਂ, ਕਿਉਂਕਿ ਇੰਨੀ ਔਰਗੈਨਿਕ ਤੇ ਸਫਾਈ ਵਾਲੀ ਚੀਜ਼ ਨਹੀਂ ਕਿਤੇ ਤੁਹਾਨੂੰ ਮਿਲਣੀ। ਚਲੋ ਠੀਕ ਆ ਬਾਈ ਜੀ, ਫਿਰ ਮਿਲਦੇ ਆ ਅਗਲੀ ਵੀਡੀਓ 'ਚ।
ਓਕੇ।